ਇਹ ਵੇਖੋ ਜੀ, ਆਮ ਪਾਰਟੀ ਦੇ ਗੁੰਡੇ ਵੇਖੋ ਖਲੋਤੇ ਆਮ ਪਾਰਟੀ। ਭਗਵੰਤ ਮਾਨ ਜੀ, ਇਹੋ ਜਿਹਾ ਕੰਮ ਕਰ ਰਹੇ ਜੇ ਤੁਸੀਂ?
ਕੀ ਮਾਮਲਾ ਕੀ ਹੋਇਆ, ਕੀ ਮਸਲਾ ਸੀ ਤੁਹਾਡਾ?
ਮਸਲਾ ਸਾਡਾ ਜੀ 40 ਫੁੱਟ ਥਾਂ ਦਿੱਤਾ, ਧੱਕੇ ਨਾਲ 45 ਫੁੱਟ ਵਾਲਦੇ ਆਂਦੇ ਸਰਕਾਰ ਸਾਡੀ ਆ, ਐਮਐਲਏ ਸਾਡਾ ਆਂਦੇ, ਸਰਕਾਰ ਸਾਡੀ ਆ, ਧੱਕਾ ਕਰ ਰਹੇ। ਵੇਖੋ ਜੀ, ਪਰਸੋਂ ਵੀਡੀਓ ਪਾਈ ਆ, ਉਹਦੇ ਵਿੱਚ ਕੋਈ ਵੱਟ ਨਹੀਂ। ਇਹ ਧੱਕੇਸ਼ਾਹੀ ਕਰ ਰਹੇ, ਮਾਂ ਮੇਰੀ ਨੂੰ ਧੱਕੇ ਮਾਰੇ ਆ, ਮੁੰਡੇ ਮੇਰੇ ਦੇ ਗਲ ਪੈਂਦੇ ਆ ਇਹ।
ਕੋਈ ਕੋਰਟ ਕੇਸ ਚੱਲਦਾ ਹੈ?
ਕੋਰਟ ਕੇਸ ਚੱਲਦਾ, ਸਟੇ ਲਈ ਆ ਜੀ, ਕੋਰਟ ਕੇਸ ਚੱਲਣ ਡਿਆ, ਸਟੇ ਲਈ ਆ। ਇੱਕ ਬੁੜੀਆਂ ਵੀ ਲਿਆਂਦੀਆਂ ਨੇ 15-20, ਵੇਖੋ ਬੰਦੇ ਕਿੰਨੇ ਲਿਆਂਦੇ ਇਹਨਾਂ ਨੇ।
ਕੀ ਮੰਗ ਜੇ?
ਮੰਗ ਜੇ ਸਾਨੂੰ ਮਤਲਬ ਸਾਡਾ ਕੋਰਟ 'ਚ ਕੇਸ, ਸਾਡਾ ਕੋਰਟ ਸੁਣਾਈ ਕਰੇ, ਜੋ ਕੋਰਟ ਦੇ, ਮੈਂ ਕੋਰਟ ਨੂੰ ਮੰਨਦਾ ਜੀ, ਇਹ ਨਹੀਂ ਮੰਨਦੇ, ਧੱਕੇਸ਼ਾਹੀ ਕਰ ਰਹੇ ਆ। 50 ਬੰਦੇ ਲਿਆਂਦੇ ਨੇ ਖੱਖਾਂ ਤੋਂ ਵੀ ਤੇ ਟਿੰਮੋ ਵਾਲੋਂ ਵੀ, ਵੈਰੋਵਾਲ ਦੇ ਵੀ। ਆਸਾ ਵੇਖੋ ਜੇਸੀਬੀ ਚੱਲਣ ਡਈ ਜੀ। ਜੇਸੀਬੀ ਵਾਲੇ ਨੂੰ ਅਸੀਂ ਕਿਹਾ, ਜੇਸੀਬੀ ਵਾਲਾ ਦਾ ਮੈਂ ਤੇ ਕਰਨੀ ਕਰਨੀ, ਜਾਂ ਜਿੱਥੇ ਜ਼ੋਰ ਲੱਗਦਾ ਲਾ ਲਾ। ਜੇਸੀਬੀ ਵਾਲਾ ਵੀ ਗਾਲਾਂ ਕੱਢਦਾ ਵਾ, ਜੇਸੀਬੀ ਵਾਲਾ ਵੀ ਗਾਲਾਂ ਕੱਢਦਾ। ਭਾਜੀ, ਮੈਂ ਕਿੱਧਰ ਨੂੰ ਜਾਵਾਂ, ਗਰੀਬ ਬੰਦਾ ਵਾਂ ਮੈਂ, ਆਪ ਆਤਮ ਹੱਤਿਆ ਕਰ ਲੈਣੀ ਸਾਰਾ ਪਰਿਵਾਰ ਲੈ ਕੇ। ਜੇ ਮੇਰੀ ਨਾ ਨਾ ਸੁਣਾਈ ਹੋਈ ਤੇ ਮੈਂ ਆਤਮ ਹੱਤਿਆ ਕਰ ਲੈਣੀ, ਮੈਂ ਇਹਨਾਂ ਦੇ ਨਾਂ ਲੱਗਣਾ ਜੋ ਆਮ ਪਾਰਟੀ ਆ ਕਰ ਰਹੀ ਹੋ। ਮੈਂ ਸਭ ਬੁੜੀਆਂ ਬੜੀਆਂ, ਮੇਰੀ ਮਾਤਾ ਵਾ, ਮੇਰਾ ਮੁੰਡਾ ਨਿੱਕਾ ਜਿਹਾ, ਅਸੀਂ ਤਿੰਨੇ ਜਾਣੇ ਆ, ਇੱਕ ਮੇਰੀ ਭੈਣ ਮੇਰੇ ਕੋਲ ਰਹਿ ਰਹੀ, ਉਹਦਾ ਮੁੰਡਾ ਮਰ ਗਿਆ ਲਵਾਲ। ਇਹ ਧੱਕਾ ਕਰ ਰਹੇ, ਮੈਂ ਆਤਮ ਹੱਤਿਆ ਕਰ ਲੈਣੀ, ਇਹਨਾਂ ਦੇ ਨਾਲ ਲੱਗੂਗਾ ਜੀ।
ਠੀਕ ਆ। ਮਾਤਾ, ਕੀ ਨਾਮ ਆ?
ਹਾਂਜੀ।
ਕੀ ਨਾਮ ਤੁਹਾਡਾ?
ਸੋਮਾ।
ਕੀ ਚੱਕਰ ਆ ਤੁਹਾਡਾ ਇਸ ਥਾਂ ਦਾ, ਕੀ ਆ?
ਸਾਡਾ ਇਹ ਚੱਕਰ ਹੀ ਵੀ ਇਹਨੂੰ ਰਜਿਸਟਰੀ ਦੇ ਦਿੱਤੀ ਆ ਕਨਾਲ ਦੀ ਕਰਕੇ, ਤੇ ਅਸੀਂ ਆਖਿਆ ਤੇਰਾ ਮੇਰੇ ਭੁੰਗ ਪੈਂਦਾ ਵਾ, ਮੈਂ ਹੋਰ ਵਲਣਾ। ਅਸੀਂ 40 ਫੁੱਟ ਦਿੱਤਾ ਇਹਨੂੰ।
ਇਹ 45 ਵੱਲ ਦੀ।
ਇਹ 45 ਵੱਲ ਦੀ ਆ, ਤੇ ਅਸੀਂ ਆਖਿਆ ਵੀ ਅਸੀਂ ਨਹੀਂ ਦੇਣਾ ਹੋਰ, ਜਿੰਨਾ ਤੈਨੂੰ ਦਿੱਤਾ ਵਾ ਲੈ ਲਾ। ਇਹ ਰੋਜ਼ ਬੰਦੇ ਲਿਆ ਕੇ ਤੇ ਸਾਨੂੰ ਅੰਦਰ ਵਾੜ ਦਿੰਦੀ ਆ। ਤੇ ਅੱਜ ਰਜਿਸਟਰੀ ਡਾਹ ਲਈ ਆ, ਜੋ ਨਿਹੰਗ ਨਿਹੰਗ ਇਹ ਲੈ ਆਉਂਦੀ ਆ ਇਕੱਠੇ ਕਰਕੇ। ਅੱਜ ਬੁੱਢੀਆਂ ਅੰਦਰ ਵਾੜੀਆਂ ਵਾ ਇਕੱਠੀਆਂ ਕਰਕੇ, ਤੇ ਮੁੰਡੇ ਦੇ ਇੱਟ ਮਾਰਨ ਲੱਗੀ ਆ, ਤੇ ਇਹ ਵਿਚਾਰਾ ਭੱਜ ਕੇ ਪਰਾਂ ਹੋ ਗਿਆ ਨਿਆਣਾ।
ਕੀ ਮੰਗ ਕਰਦੇ ਜੋ? ਕੀ ਮੰਗ ਕਰਦੇ ਜੋ?
ਸਾਡੀ ਮੰਗ ਵਾ ਵੀ ਇਨਸਾਫ ਸਾਡੇ ਨਾਲ ਸਾਨੂੰ ਦੇਣਾ ਚਾਹੀਦਾ ਹੈ। ਇੱਕ ਮੇਰਾ ਬੱਚਾ ਵਾ ਤੇ ਆ ਮੇਰੀ ਧੀ ਔਂਤਰੇ ਉਹਨਾਂ ਘਰੋਂ ਕੱਢ ਦਿੱਤੀ, ਸਾਨੂੰ ਰੋਟੀ ਦੇਣ ਡਿਆ ਵਾ ਇਹ, ਅਸੀਂ ਕਿੱਥੋਂ ਖਾਣੀ, ਤੇ ਮਾਲ ਦੇ ਸਿਰ ਤੇ ਆਂਗੇ। ਆਹੋ, ਅੱਛਾ ਵੀ ਅੱਗੇ ਕਰਦਾ
ਕਿੰਨਾ ਵੱਲੋਂ, ਕਰਨ ਡਿਆ। ਕਿਹੜੀ ਪਾਰਟੀ ਵੱਲੋਂ ਕੀਤਾ ਜਾ ਰਿਹਾ?
ਮਨਪ੍ਰੀਤ ਸਿੰਘ।
ਹਾਂ ਵੀ, ਕੀ ਮਸਲਾ ਤੁਹਾਡੇ ਥਾਂ ਦਾ ਜਿਹੜਾ?
ਵੀਰੇ, ਰਜਿਸਟਰੀ 40 ਦੀ ਹੋਈ, ਵਲੀ 45 ਫਿਰਦੇ ਆ।
ਕੌਣ?
ਉਹ ਆਮ ਪਾਰਟੀ ਵਾਲੇ।
ਅੱਛਾ।
ਉਹ ਕਹਿੰਦੇ ਆ ਵੀ ਜਿੱਥੇ ਜ਼ੋਰ ਲੱਗਦਾ ਲਾ ਲਓ, ਅਸੀਂ ਆਮ ਪਾਰਟੀ ਨੇ ਕਿਹਾ ਵਾ ਵੀ ਕਰ ਲਓ, ਤੁਹਾਡੇ ਮੈਂ ਨਹੀਂ ਆਉਂਦਾ।
ਅੱਜ ਕੀ ਹੋਇਆ ਤਾਜ਼ਾ ਇੱਥੇ ਮਾਮਲਾ?
ਵੀਰੇ, ਇਹਨਾਂ ਜੇਸੀਬੀ ਡਾਹ ਕੇ ਤੇ ਰੂੜੀ ਰਾੜੀ ਐਨੂੰ ਕਰਕੇ ਮਿੱਟੀ ਮੁੱਟੀ ਪਾ ਲਈ ਆ।
ਅੱਛਾ ਜੀ।
ਹਾਂਜੀ।
ਕੋਈ ਕੋਰਟ ਕੇਸ ਚੱਲਦਾ ਤੁਹਾਡਾ?
ਹਾਂਜੀ, ਕੋਰਟ ਕੇਸ ਚੱਲਦਾ ਵਾ ਤੇ ਗਾਲ ਮੰਦਾ ਕਰਦੇ ਜੇ ਗਾੜੀਓਂ ਕੋਈ ਡੱਕਦਾ ਤੇ।
ਕੀ ਮੰਗ ਕਰਦੇ?
ਹਾਂ, ਇੱਟਾਂ ਮਾਰਨ ਵੀਰੇ, ਇਨਸਾਫ ਹੋਣਾ ਚਾਹੀਦਾ।
ਬਸ ਠੀਕ। ਕੀ ਨਾਮ ਆ?
ਹਾਂਜੀ, ਕੁਲਵੰਤ ਸਿੰਘ, ਵੇਰੋਵਾਲ ਦਾਰਪੁਰ ਤੋਂ ਬੋਲਦਾ ਜੀ।
ਅੱਛਾ ਵੀਰ ਜੀ, ਗੱਲ ਕੀਤੀ ਜਾਵੇ ਜਿਹੜਾ ਪਰਿਵਾਰ ਦਾ ਥਾਂ ਦਾ ਡਿਸਪਿਊਟ ਆ, ਐਲੀਗੇਸ਼ਨ ਤੁਹਾਡੇ ਤੇ ਲੱਗ ਰਹੇ ਨੇ ਕਿ ਆਪ ਵਰਕਰ ਹੋਣ ਦੇ ਨਾਤੇ ਤੁਹਾਡੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਕੀ ਮਾਮਲਾ ਸਾਰਾ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਵੇਖੋ ਜੀ, ਅਸੀਂ ਪੰਚਾਇਤ ਲੈਵਲ ਤੇ ਗੱਲ ਆਈ, ਇਕੱਠੇ ਹੋਏ ਸਾਰੇ, ਥਾਣੇ ਵੀ ਗੱਲ ਗਈ, ਇਹਨਾਂ ਦੀ ਰਾਜੀਨਾਮਾ ਕਰਾਉਂਦੇ ਰਹੇ ਵੀ ਮਸਲਾ ਕੀ, ਅਸੀਂ ਵੇਖਿਆ ਸਾਰਾ ਕੁਝ। ਇਹ ਜਿਹੜਾ ਮੌਕੇ ਤੇ ਗਰਾਊਂਡ ਵੇਖੀ, ਇਹਨਾਂ ਰਜਿਸਟਰੀ ਕਰਾਈ ਸੀ ਇੱਕ ਕਨਾਲ ਸਾਂਝੇ ਰਕਬੇ ਦੇ ਵਿੱਚ। ਸਾਂਝੇ ਰਕਬੇ ਵਿੱਚ ਇੱਕ ਕਨਾਲ ਰਕਬਾ ਜਿਹੜਾ ਸੀ ਇਹਨਾਂ ਨੂੰ ਮਤਲਬ ਮੌਜੂਦਾ ਜਿਹੜਾ ਇਹਨਾਂ ਨੇ ਮਿਣ ਕੇ ਲੈਂਟਰ ਪਿਆ ਹੋਇਆ ਸਾਹਮਣੇ, ਉਧਰ ਵਿਖਾਓ ਤੁਸੀਂ। ਤੇ ਇਹ ਕੀ ਕਰਦੇ ਸੀਗੇ ਵੀ ਇੱਕ ਕਨਾਲ ਦੇ ਵਿੱਚ ਵੀ ਪਾਣੀ ਛੱਡ ਛੱਡਦੇ। ਇਹਨਾਂ ਨੂੰ ਬੜਾ ਸਮਝਾਇਆ ਸੀ ਆ ਕੇ ਵੀ ਇੱਦਾਂ ਨਾ ਕਰੋ, ਗਰੀਬ ਪਰਿਵਾਰ ਆ ਤੁਸੀਂ, ਇਹ ਨਿੱਕੇ ਨਿੱਕੇ ਵੇਖੋ ਨੀ ਬੱਚੇ ਸਾਰੇ ਆੜੇ। ਨਾਲੇ ਭਾਈ ਦੱਸੋ ਇਹ ਵੀ ਇਹਨਾਂ ਇੰਨਾ ਧੱਕਾ ਕਰ ਰਹੇ ਸੀਗੇ ਬੰਦੇ ਵੀ ਹੱਦੋਂ ਵੱਧ ਜ਼ਿਆਦਾ। ਸਾਨੂੰ ਫਿਰ ਮੌਕੇ ਤੇ ਆ ਕੇ ਜਿਹੜਾ ਉਹ ਪਾਣੀ ਜਿਹੜਾ ਸੀ ਨਾ ਇਹਨਾਂ ਦੇ ਜਿਹੜੇ ਗਰਾਊਂਡ ਦੇ ਵਿੱਚ ਕਨਾਲ ਛੱਡਿਆ ਸੀ, ਉਹ ਪਾਣੀ ਦੇ ਵਿੱਚ ਅਸੀਂ ਆ ਕੇ ਮਿੱਟੀ ਪਵਾ ਕੇ ਤੇ ਪਾਣੀ ਨੂੰ ਅਸੀਂ ਬਾਹਰ ਕੱਢਿਆ ਗਿਆ। ਰੂੜੀ ਵਾਲਾ ਗੰਦਾ ਪਾਣੀ ਸੀ, ਮੱਛਰ ਜਿਹੜਾ ਬਹੁਤ ਜ਼ਿਆਦਾ ਇੱਥੇ ਪੈਦਾ ਹੋ ਰਿਹਾ ਸੀ। ਪਰ ਇਹ ਬੰਦੇ ਜਿਹੜੇ ਬਾਰ-ਬਾਰ ਇਹਨਾਂ ਨੂੰ ਝਿੜਕਦੇ ਸੀ, ਡਰਾਉਂਦੇ ਸੀਗੇ, ਵਿਚਾਰੇ ਮਾਤੜ ਬੰਦੇ ਆ। ਤਾਂ ਪਰ ਸਾਨੂੰ ਮੌਕੇ ਤੇ ਆ ਕੇ ਜਿਹੜਾ ਨਿਆਂ ਲੈਣਾ ਪਿਆ ਰਜਿਸਟਰੀ ਮੁਤਾਬਕ।
ਸਰ, ਉਹਨਾਂ ਦਾ ਕਹਿਣਾ ਕਿ ਇਹਦਾ ਸਟੇ ਚੱਲ ਰਿਹਾ ਤੇ ਆਪ ਵਰਕਰ ਆਣ ਕੇ ਜੇਸੀਬੀ ਲਿਆਣ ਕੇ ਧੱਕਾ ਕਰਵਾ ਰਹੇ ਆ।
ਸਾਡੇ ਕੋਲ ਕੋਈ ਸਟੇ ਨਹੀਂ ਪਹੁੰਚਿਆ, ਨਾ ਕੋਈ ਸਾਡੇ ਕੋਲ ਕਾਪੀ ਪਹੁੰਚੀ ਅਜੇ ਤੱਕ। ਤੇ ਜੇ ਹੁੰਦੀ ਤਾਂ ਅਸੀਂ ਮੌਕੇ ਤੇ ਅਸੀਂ ਕਾਨੂੰਨ ਦੀ ਉਲੰਘਣਾ ਥੋੜ੍ਹੀ ਕਰਨੀ ਸੀ। ਅਸੀਂ ਕਾਨੂੰਨ ਦੀ ਉਲੰਘਣਾ ਨਾ ਕਰਦੇ ਅਸੀਂ ਜਿਹੜਾ ਆ ਗਿਆ ਮੌਕੇ ਤੇ ਆ ਕੇ ਜਿਹੜਾ ਨਾ ਸਿਰਫ ਪਾਣੀ ਪਰੇ ਕੀਤਾ, ਨਾ ਕਿ ਕੋਈ ਕਬਜ਼ਾ ਕੀਤਾ।
ਹਾਂਜੀ ਹਰਜੀਤ ਸਿੰਘ ਜੀ, ਕੀ ਕਹੋਗੇ, ਤੁਹਾਡੇ ਤੇ ਵੀ ਐਲੀਗੇਸ਼ਨ ਲੱਗ ਰਹੇ ਨੇ ਤੇ ਤੁਸੀਂ ਧੱਕਾਸ਼ਾਹੀ ਕਰਾ ਰਹੇ ਜੋ ਆਪ ਵਰਕਰ ਹੋਣ ਦੇ ਨਾਤੇ?
ਸਰ, ਕੋਈ ਧੱਕਾਸ਼ਾਹੀ ਨਹੀਂ ਹੋ ਰਹੀ। ਧੱਕਾਸ਼ਾਹੀ ਤੇ ਇਹ ਬੰਦਾ ਕਰ ਰਿਹਾ ਸੀ ਰਸਪਾਲ ਸਿੰਘ। ਇਹਨਾਂ ਨੇ ਰੂੜੀ ਸੁੱਟ ਕੇ ਤੇ ਉੱਤੇ ਪਾਣੀ ਛੱਡ ਛੱਡ ਕੇ ਘਰ ਦੇ ਵਿੱਚ ਮੰਦਾ ਜੀਣਾ ਹਰਾਮ ਕੀਤਾ ਬੱਚਿਆਂ ਦਾ। ਉਹਦੇ ਮੁਤਾਬਕ ਅਸੀਂ ਆ ਕੇ ਜੋ ਸਾਨੂੰ ਚੰਗਾ ਲੱਗਾ, ਅਸੀਂ ਮੁਤਾਬਕ ਪੰਚਾਇਤ ਮੁਤਾਬਕ ਹੋ ਗਏ, ਉਹ ਅਸੀਂ ਕੰਮ ਕੀਤਾ ਵਾ, ਜਾਣੀ ਕਿ ਕੋਈ ਧੱਕਾ ਨਹੀਂ ਕੀਤਾ। ਅਸੀਂ ਮਿੰਨਤਾਂ ਤਰਲੇ ਕੀਤੇ ਬਹੁਤ ਵਾਰੀ ਨੇ, ਪੰਚਾਇਤ ਐਪ ਤੇ ਆਉਂਦੇ ਰਹੇ ਘਰੇ ਵੀ ਇਹ ਜਨਾਨੀ ਨਾਲ ਧੱਕਾ ਨਾ ਕਰੋ, ਗਰੀਬ ਪਰਿਵਾਰ ਆ, ਵੇਖੋ ਬੰਦੇ ਵੇਖੋ ਕਿੱਦਾਂ ਦੇ ਵਿਚਾਰੇ ਮਾਤੜ ਹੈਗੇ ਆ, ਪਰ ਫਿਰ ਵੀ ਇਹ ਨਹੀਂ ਉਹ ਗੱਲ ਤੋਂ ਹਟਿਆ।
ਪੰਚਾਇਤ ਇਕੱਠੀ ਹੋਈ ਇਸ ਨੂੰ ਲੈ ਕੇ ਕਈ ਵਾਰ?
ਪੰਚਾਇਤ ਪੰਜ ਪੰਚਾਇਤਾਂ ਵੀਰ ਜੀ ਕਰ ਚੁੱਕੇ ਆ ਅਸੀਂ। ਮਜਬੂਰੀ ਦੇ ਵਿੱਚ ਸਾਨੂੰ ਮੁੜ ਕੇ ਵੀ ਪਾਣੀ ਦਾ ਕਾਰਨ ਕਰਨਾ ਪਿਆ, ਜਿਹੜਾ ਰੂੜੀ ਦੇ ਵਿੱਚ ਪਾਣੀ ਪਾ ਕੇ ਤੇ ਅਗਲੇ ਬੰਨੇ ਘਰ ਦੇ ਨੁਕਸਾਨ ਹੋ ਰਿਹਾ ਸੀ, ਉਹਨਾਂ ਦੇ ਕੰਧਾਂ 'ਚ ਪਾਣੀ, ਨੀਹਾਂ ਦੇ ਵਿੱਚ ਪਾਣੀ ਛੱਡ ਛੱਡ ਕੇ ਨੁਕਸਾਨ ਕਰ ਰਿਹਾ। ਉਹਦੇ ਕਾਰਨ ਸਾਨੂੰ ਆਹ ਥੋੜ੍ਹਾ ਡਿਸੀਜਨ ਕੀਤਾ ਵਾ। ਅਸੀਂ ਕੋਈ ਧੱਕਾ ਨਹੀਂ ਕੀਤਾ, ਰਜਿਸਟਰੀ ਮੁਤਾਬਕ ਥਾਂ ਲਿਆ ਸਾਰਾ।
ਆ ਇੱਕ ਰੁੱਖ ਵਿਖਾ ਦੇ।
ਜੋਤ ਦੀ।
ਹਾਂਜੀ, ਕੀ ਕਹੋਗੇ ਜੀ, ਤੁਹਾਡੇ ਤੇ ਐਲੀਗੇਸ਼ਨ ਨੇ, ਤੁਸੀਂ ਕਹਿੰਦੇ ਮਿੰਤੀ ਕਰਾਈ, ਤੁਸੀਂ ਮਿੰਤੀ ਦੇ ਵਿੱਚ ਉਹ ਕਹਿ ਰਿਹਾ ਕਿ 400 ਵੀ ਕਰਤੀ ਹੈ ਜੀ।
ਹਾਂਜੀ, ਮੈਂ ਜੀ ਗਵਾਹ ਵਾਂ, ਮੇਰਾ ਨਾਮ ਅਜੀਤ ਸਿੰਘ ਆ। ਮੈਂ ਇਹਨੂੰ ਗਵਾਹ ਦੇ ਤੌਰ ਤੇ ਸੱਦਿਆ ਗਿਆ ਕਿ ਕਿਤੇ ਥਾਂ ਇਹਦਾ ਵੱਧ ਨਾ ਲਿਆ ਜਾਵੇ ਤੇ ਉਹ ਜਿਹੜਾ ਪਾਣੀ ਆ ਰਿਹਾ ਸੀ ਇਹਦਾ, ਉਹ ਪਾਣੀ ਦੀ ਰੁਕਾਵਟ ਅਸੀਂ ਲਾਈ ਹੋਈ ਆ, ਮਤਲਬ ਪਾਣੀ ਇੱਧਰ ਨਾ ਆ ਜੇ, ਠੀਕ ਆ, ਹੋਰ ਕੁਛ ਨਹੀਂ ਇਹਦੇ ਵਿੱਚ ਹੈਗਾ।
ਜਿਹੜਾ ਕਿਹਾ ਜਾ ਰਿਹਾ ਕਿ ਉਹਨਾਂ ਦਾ ਕਹਿਣਾ ਕਿ ਜਿਹੜਾ ਥੋੜਾ ਵੱਧ ਵਲ ਰਿਹਾ, ਉਹ ਕੀ ਮਸਲਾ ਜੀ?
ਨਹੀਂ ਜੀ, ਮੈਂ ਮਿੰਤੀ ਫੇਰ ਕਰ ਚੁੱਕਾ ਵਾਂ, ਫੀਤਾ ਮੇਰੇ ਕੋਲ ਆ, ਮੈਂ ਮਿੰਤੀ ਫੇਰ ਕਰ ਲਈ ਆ। ਜਿੰਨਾ ਥਾਂ ਉਦੋਂ ਦਿੱਤਾ ਸੀ ਉਨਾ ਹੀ ਕਨਾਲ ਥਾਂ ਜਿਹੜਾ ਵਾ ਉਹ ਉਨਾ ਹੀ ਆ। ਕਨਾਲ ਥਾਂ ਤੋਂ ਇੱਕ ਮਰਲਾ ਵੀ ਵੱਧ ਨਹੀਂ।
ਉਹ ਕਹਿੰਦੇ ਕਹਿੰਦੇ ਜੇਸੀਬੀ ਨਾਲ ਬੰਦੇ ਲਿਆਣ ਕੇ ਤੁਹਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ।
ਨਹੀਂ, ਕੋਈ ਧੱਕੇਸ਼ਾਹੀ ਨਹੀਂ, ਕੋਈ ਕੁਛ ਨਹੀਂ ਆ, ਬਸ ਪਾਣੀ ਇਹਨਾਂ ਰੋਕਿਆ ਵਾ, ਪਾਣੀ ਵਿਹੜੇ ਦੇ ਵਿੱਚ ਆ ਰਿਹਾ ਸੀ, ਪਾਣੀ ਰੋਕਿਆ, ਗੰਦਾ ਪਾਣੀ ਆ, ਦੇਖੋ ਵੀਡੀਓ ਬਣਾ ਕੇ ਦੇਖੋ ਕਿੰਨਾ ਗੰਦਾ ਪਾਣੀ ਆ।
ਠੀਕ ਹੈ। ਹਾਂਜੀ ਭੈਣ, ਕੀ ਨਾਂ ਤੁਹਾਡਾ?
ਕੁਲਵਿੰਦਰ ਕੌਰ। ਸਰ, ਅਸੀਂ ਆਪਣੇ ਥਾਂ 'ਚ ਮਿੱਟੀ ਪਾਉਣ ਡਏ ਆ, ਇਹਨੇ ਸਾਡੇ ਪਾਣੀ ਰਾਤ ਵੀ ਆਣ ਕੇ ਛੱਡਤਾ ਪਾਣੀ ਤੇ ਗਾਲਾਂ ਗਾਲ ਮੰਦਾ ਸਾਨੂੰ ਕਰਦਾ ਪਿਆ ਵਾ। ਰਾਤ ਵੀ ਪਿਓ ਪੁੱਤ ਨੂੰ ਗਾਲਾਂ ਕੱਢੀ ਗਿਆ ਸਾਰਾ ਪਰਿਵਾਰ ਹੀ, ਤੇ ਰਾਤ ਨੇ ਆਣ ਕੇ 10 ਵਜੇ ਤੋਂ ਆਇਆ ਵਾ, ਕਿਤੇ ਗਿਆ ਸੀਗਾ ਤੇ ਪਾਣੀ ਛੱਡਤਾ ਵਾ। ਅਸੀਂ ਸਵੇਰੇ ਵੇਖਿਆ ਸਾਡਾ ਪਾਣੀ ਕਿੰਨਾ ਕਿੰਨਾ, ਅਸੀਂ ਪਾਣੀ ਚਕਾ ਕੇ ਤੇ ਪਾਣੀ ਦਾ ਪਛਾਣ ਕੀਤਾ ਤੇ ਆਪਣੇ ਬੰਨੇ ਬੰਨ ਮਾਰਿਆ ਵਾ, ਆਪਣੇ ਵਿਹੜੇ 'ਚ ਮਿੱਟੀ ਚੁੱਕ ਕੇ।
ਕਿੰਨੇ ਚਿਰ ਦਾ ਮਸਲਾ ਤੁਹਾਡਾ ਇਹ?
ਹਾਂਜੀ, 21 ਤੋਂ ਆ।
ਪਹਿਲਾਂ ਪੰਚਾਇਤਾਂ ਇਕੱਠੀਆਂ ਹੋਈਆਂ?
ਪਹਿਲਾਂ ਹਾਂਜੀ ਪੰਜ ਪੰਚਾਇਤਾਂ ਗਈਆਂ ਜੀ, ਸਾਨੂੰ ਕੋਈ ਨਿਆਂ ਨਹੀਂ ਦਿੱਤਾ ਨੇ, ਉੱਤੋਂ ਹੁਣ ਧੱਕੇਸ਼ਾਹੀ ਕਰਦਾ ਪਿਆ ਗਾੜੀ। ਇਹ ਪਰਿਵਾਰ ਵੇਖੋ ਕਦੀ ਰੋੜੇ ਮਾਰਨ ਤੱਕ ਜਾਂਦੇ ਸਾਨੂੰ ਇਹ।